ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਪੰਜਾਬੀ ਗਾਇਕ, ਪਹਿਲਾਂ ਤਾਂ ਰਾਜਵੀਰ ਜਵੰਦਾ ਦੀ ਡੈਥ ਹੁੰਦੀ ਹੈ, ਉਹਦੇ ਬਾਰੇ ਵੀ ਅਸੀਂ ਅਲੱਗ ਤੋਂ ਵੀਡੀਓ ਬਣਾਵਾਂਗੇ। ਲੋਕਾਂ ਨੂੰ ਜਾਂ ਸਰੋਤਿਆਂ ਨੂੰ ਲੱਗਦਾ ਹੈ ਵੀ ਉਹਦੇ ਵਿੱਚ ਕੁਝ ਗੁੰਜਾਇਸ਼ ਹੈਗੀ ਹੈ ਕਿ ਜਿਹੜੀ ਅੱਜ ਤੱਕ ਵੀਡੀਓ ਕੋਈ ਸਾਹਮਣੇ ਨਹੀਂ ਆਈ, ਆਡੀਓ ਸਾਹਮਣੇ ਨਹੀਂ ਆਈ, ਜਿਹੜੇ ਯਾਰ ਦੋਸਤ ਨੇ ਉਹਨਾਂ ਦੁਆਰਾ ਕੁਝ ਇਹੋ ਜਿਹੀ ਵੀਡੀਓ ਜਾਂ ਉੱਥੇ ਦੇ ਜਿਹੜੇ ਲੋਕਲ ਕੈਮਰੇ ਨੇ ਜਾਂ ਕੋਈ ਵੀ ਇਦਾਂ ਦੀ ਕੋਈ ਜਿਹੜੀ ਸ਼ੱਕ ਪੈਦਾ ਕਰੇ, ਤਾਂ ਉਹਦੇ ਬਾਰੇ ਕੀ ਰੈਮਡੀ ਹੈ, ਅਸੀਂ ਉਹ ਵੀ ਵੀਡੀਓ ਜ਼ਰੂਰ ਬਣਾਵਾਂਗੇ। ਸੋ ਹਲੇ ਉਸ ਦੁੱਖ ਦੇ ਵਿੱਚ ਸਨ ਲੋਕ ਤੇ ਉਸ ਦੇ ਨਾਲ ਪੰਜਾਬ ਦਾ ਜਿਹੜਾ ਮਸ਼ਹੂਰ ਐਕਟਰ ਹੈ, ਜਿਹਨੇ ਬਾਲੀਵੁੱਡ ਤੱਕ ਕੰਮ ਕੀਤਾ ਹੈ, ਬੜੇ ਬੜੇ ਸਿਤਾਰਿਆਂ ਨਾਲ ਕੰਮ ਕੀਤਾ ਹੈ ਤੇ ਮਿਸਟਰ ਇੰਡੀਆ ਜਿਹੜਾ ਰਿਹਾ, ਮਿਹਨਤ ਨਾਲ ਉਹ ਆਪਣੇ ਮੁਕਾਮ ਤੱਕ ਪਹੁੰਚਿਆ, ਵਰਿੰਦਰ ਸਿੰਘ ਘੁੰਮਣ, ਉਹਦੀ ਜਿਹੜੀ ਮੌਤ ਹੈ, ਲੋਕਾਂ ਦੇ ਵਿੱਚ ਇੱਕ ਗੱਲ ਚੱਲੀ ਜਾ ਰਹੀ ਹੈ ਕਿ ਕੁਦਰਤੀ ਹੈ ਜਾਂ ਹਸਪੀਟਲ ਦੀ ਲਾਪਰਵਾਹੀ। ਦੋਸਤੋ, ਪਹਿਲਾਂ ਜਿਹੜੀ ਗੱਲ ਹੈ ਹਸਪੀਟਲ ਦੀ ਜ਼ਿੰਮੇਵਾਰੀ, ਜਦੋਂ ਇਦਾਂ ਦੇ ਐਲੀਗੇਸ਼ਨ ਲੱਗਦੇ ਨੇ ਤਾਂ ਉੱਥੇ ਦੇਖਿਆ ਜਾਂਦਾ ਹੈ ਕਾਨੂੰਨੀ ਤੌਰ ਤੇ ਕਿ ਜਿਹੜੀ ਹਸਪੀਟਲ ਦੀ ਕੀ ਜ਼ਿੰਮੇਵਾਰੀ ਹੈ। ਹਸਪੀਟਲ ਦੀ ਜ਼ਿੰਮੇਵਾਰੀ ਹੈ ਕਿ ਹਰ ਇੱਕ ਮਰੀਜ਼ ਦੀ ਦੇਖ ਸੰਭਾਲ ਤੇ ਉਹਨੂੰ ਇੱਕ ਪ੍ਰੋਪਰ ਜਿਹੜਾ ਇਲਾਜ ਹੈ ਉਹ। ਅਗਰ ਹਸਪੀਟਲ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਕੁਤਾਹੀ ਕਰਦਾ ਹੈ, ਮਤਲਬ ਕੋਈ ਗਲਤ ਦਵਾਈ, ਗਲਤ ਟੀਕਾ ਜਾਂ ਜਿਹੜੀ ਦਵਾਈ ਦੀ ਡੋਜ਼ ਹੈ ਉਹ ਜ਼ਿਆਦਾ ਜਾਂ ਘੱਟ ਜਾਂ ਟਾਈਮ ਤੇ ਇਲਾਜ ਨਾ ਕਰਨਾ, ਤਾਂ ਇਹ ਇੱਕ ਹਸਪੀਟਲ ਦੀ ਜਿਹੜੀ ਨੈਗਲੀਜੈਂਸ ਹੈ ਉਹਦੇ ਵਿੱਚ ਆਉਂਦੀ। ਤਾਂ ਇਹ ਜਿਹੜੀ ਨੈਗਲੀਜੈਂਸ ਹੈ ਕਾਨੂੰਨੀ ਤੌਰ ਤੇ ਪਹਿਲਾਂ ਤਾਂ ਜਿਹੜਾ ਕਿ IPC ਦੇ ਵਿੱਚ 304 ਏ IPC ਦੇ ਵਿੱਚ ਆਉਂਦੀ ਸੀ ਤੇ ਹੁਣ ਇਸ ਦੀ ਜਿਹੜੀ ਧਾਰਾ ਹੈ BNS ਦੇ ਵਿੱਚ। ਹੁਣ ਦੋਸਤੋ, ਇੱਕ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿੱਥੇ ਵਰਿੰਦਰ ਸਿੰਘ ਘੁੰਮਣ ਦੇ ਜਿਹੜੇ ਮੈਂਬਰਸ ਨੇ ਉਹਨਾਂ ਵੱਲੋਂ ਹਸਪੀਟਲ ਦੇ ਵਿੱਚ ਜਿਹੜੀ ਅੰਦਰ ਦੀ ਵੀਡੀਓ ਹੈ ਉਹ ਜਿਹੜੀ ਦਿਖਾਈ ਗਈ ਹੈ, ਉਹਦੇ ਵਿੱਚ ਅਸੀਂ ਦੇਖਦੇ ਹਾਂ ਇੱਕ ਜਿਹੜਾ ਪ੍ਰੋਪਰ ਜਿਹੜਾ ਜਵਾਬ ਹੈ ਉਹ ਨਹੀਂ ਦਿੱਤਾ ਜਾਂਦਾ ਤੇ ਉਹ ਜਿਹੜੇ ਆਪਣੇ ਇੱਕ ਤਰ੍ਹਾਂ ਨਾਲ ਆਪਣੀ ਜਿਹੜੀ ਗੱਲ ਹੈ ਉਸ ਤੇ ਪਰਦਾ ਪਾ। ਦੋਸਤੋ, ਵਰਿੰਦਰ ਸਿੰਘ ਘੁੰਮਣ ਜਿਹੜਾ ਕਿ ਇਲਾਜ ਦੇ ਲਈ, ਜਿਹੜਾ ਕਿ ਇੱਕ ਮਸਲ ਸਰਜਰੀ ਦੇ ਲਈ ਉਹ ਹਸਪੀਟਲ 'ਚ ਜਾਂਦਾ ਹੈ, ਜਿੱਥੋਂ ਤੱਕ ਕਈ ਸਰੋਤਿਆਂ ਵੱਲੋਂ ਇਹ ਵੀ ਸ਼ੱਕ ਕੀਤਾ ਜਾਂਦਾ ਹੈ ਕਿ ਵਰਿੰਦਰ ਸਿੰਘ ਜਿਹੜੇ ਘੁੰਮਣ ਸੀਗੇ ਉਹ ਬਾਡੀ ਬਿਲਡਰ, ਕਾਫੀ ਜਿਹੜੀ ਹੈਲਥ ਉਹਨਾਂ ਦੀ ਵਧੀਆ ਤੇ ਤਕੜੀ ਸੀ, ਉਹਨਾਂ ਦਾ weight ਵੀ ਜਿਹੜਾ ਕਾਫੀ ਸੀ, ਵੀ ਮੰਨ ਲਓ ਜਦੋਂ ਬੰਦੇ ਨੂੰ ਬੇਹੋਸ਼ ਕਰਦੇ ਆ ਉਹ ਜਿਹੜੀ ਡੋਜ਼ ਹੈ ਇੱਕ ਪ੍ਰੋਪਰ ਤਰੀਕੇ ਨਾਲ, ਉਹ ਸ਼ਾਇਦ ਉਹਦੇ ਵਿੱਚ ਲਾਪਰਵਾਹੀ ਕੀਤੀ ਗਈ ਹੈ। ਕਿਉਂ ਕਰਕੇ ਲੋਕਾਂ ਦੇ ਵੱਲੋਂ ਕਈ ਜਿਹੜੇ ਇਦਾਂ ਦੇ ਪੁਆਇੰਟ ਨੇ ਇਹ ਸਾਹਮਣੇ ਸੰਦੇਹਜਨਕ ਰੱਖੇ ਗਏ ਨੇ। ਅਗਰ ਕੋਈ ਸੰਦੇਹਜਨਕ ਕਿਸੇ ਹਸਪੀਟਲ ਵੱਲੋਂ ਕਿਸੇ ਮਰੀਜ਼ ਦੀ ਡੈਥ ਹੋ ਜਾਂਦੀ ਹੈ, ਸੰਦੇਹਜਨਕ ਉਸ ਤੇ ਕੁਝ ਵੀ ਇਦਾਂ ਦਾ ਇਸ਼ਾਰਾ ਹੁੰਦਾ ਹੈ, ਤਾਂ ਉਹਦੀ ਜਿਹੜੀ ਇੱਕ ਜਾਂਚ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਉਹਦੀ ਜਿਹੜੀ ਇੱਕ ਕਾਨੂੰਨੀ ਪ੍ਰਕਿਰਿਆ, ਉਹਦੇ ਬਾਰੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੀ ਫੈਮਿਲੀ ਹੈ ਉਹ ਕੀ ਕੀ ਕਰ ਸਕਦੀ ਹੈ। ਕਿਉਂ ਕਰਕੇ ਜਿਹੜੀ ਉਹਦੀ ਫੈਮਿਲੀ ਹੈ ਆਮ ਤੌਰ ਤੇ ਹਸਪੀਟਲ ਦੇ ਵਿੱਚ ਗਏ ਹੋਏ ਨੇ, ਉਹ ਇੱਕ ਤਰ੍ਹਾਂ ਨਾਲ ਕਾਨੂੰਨੀ ਰਾਹ ਦੀ ਜਿਹੜੀ ਬੇਸਿਕ ਜਾਣਕਾਰੀ ਹੈ ਵੀ ਰਿਕਾਰਡ ਇਕੱਠਾ ਕਰਨਾ, ਵੀਡੀਓ ਇਕੱਠੀ ਕਰਨੀ ਜਾਂ ਹੋਰ ਦਸਤਾਵੇਜ਼ ਲੈਣੇ ਜਾਂ ਡਾਕਟਰਸ ਦੀ ਜਿਹੜੀ ਪਹਿਲਾਂ ਦੀ ਰਿਪੋਰਟ ਜਾਂ ਜਿਹੜੇ ਉੱਥੇ ਹੋਰ ਜਿਹੜੇ ਵਿਟਨੈਸ ਸੀਗੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਗੱਲ ਕਰਨੀ ਜਾਂ ਉਹਨਾਂ ਦੇ ਕੁਝ ਐਦਾਂ ਦਾ ਵੀ ਸੱਚਾਈ ਸਾਹਮਣੇ ਆ ਜਾਵੇ, ਕਿਉਂ ਕਰਕੇ ਬਾਅਦ ਦੇ ਵਿੱਚ ਤਾਂ ਉਹਨਾਂ ਨੂੰ ਸਾਰਾ ਕੁਝ ਸਮਝਾ ਦਿੱਤਾ ਜਾਂਦਾ ਹੈ। ਕਿਉਂ ਕਰਕੇ ਹਸਪੀਟਲ ਦਾ ਇੱਕ ਆਮ ਇਨਸਾਨ ਦੇ ਲਈ ਲੜਾਈ ਲੜਨਾ ਬਹੁਤ ਬੜੀ ਗੱਲ ਹੈ। ਹਸਪੀਟਲ ਦੇ ਜਿਹੜੇ ਓਨਰ ਤੱਕ ਹੁੰਦੇ ਨੇ, ਉਹਨਾਂ ਦੀ ਜਿਹੜੀ ਪਹੁੰਚ ਹੈ ਉਹ ਬਹੁਤ ਹੁੰਦੀ ਹੈ। ਅਗਰ ਇਹ ਜਿਹੜੀ ਲਾਪਰਵਾਹੀ ਦੇ ਨਾਲ ਡੈਥ ਹੁੰਦੀ ਹੈ ਤਾਂ ਇਹ ਇੱਕ ਆਮ ਇਨਸਾਨ ਦੀ ਵੀ ਲੜਾਈ ਹੈ, ਜਿਨ੍ਹਾਂ ਦੀ ਕਿ ਹਸਪੀਟਲਾਂ ਦੇ ਵਿੱਚ ਪਰਦਾ ਪੈ ਜਾਂਦਾ ਹੈ ਕਿ ਅਗਰ ਕੋਈ ਹਸਪੀਟਲ ਲਾਪਰਵਾਹੀ ਕਰਦਾ ਹੈ, ਉਹ ਆਪਣੇ ਦਮ ਤੇ ਉਸ ਗੱਲ ਨੂੰ ਉੱਥੇ ਹੀ ਦੱਬ ਦਿੱਤਾ ਜਾਂਦਾ ਹੈ। ਹੁਣ ਜਿਹੜੀ ਸਭ ਤੋਂ ਪਹਿਲਾਂ FIR ਕਰਵਾਉਣੀ ਚਾਹੀਦੀ ਹੈ, ਉਸ ਤੋਂ ਬਾਅਦ ਜਿਹੜਾ ਪੰਜਾਬ ਮੈਡੀਕਲ ਕੌਂਸਲ ਹੈ ਉਸ ਨੂੰ ਸ਼ਿਕਾਇਤ ਕਰ ਸਕਦੇ ਹਾਂ, ਉਸ ਤੋਂ ਬਾਅਦ ਜਿਹੜਾ ਇੰਡੀਆ ਮੈਡੀਕਲ ਕੌਂਸਲ ਹੈ ਉਸ ਨੂੰ ਸ਼ਿਕਾਇਤ ਕਰ ਸਕਦੇ ਹਾਂ। ਅਗਰ ਉਹਨਾਂ ਦੇ ਵੱਲੋਂ ਡਾਕਟਰ ਦੀ ਕੋਈ ਲਾਪਰਵਾਹੀ ਪਾਈ ਜਾਂਦੀ ਹੈ ਤਾਂ ਜਿਹੜਾ ਡਾਕਟਰ ਦਾ ਲਾਇਸੈਂਸ ਤੱਕ ਹੈ, ਹਸਪੀਟਲ ਦਾ ਲਾਇਸੈਂਸ ਤੱਕ ਹੈ, ਉਹ ਰੱਦ ਕਰ ਦਿੱਤਾ ਜਾਂਦਾ ਹੈ। ਲੇਕਿਨ ਇਹ ਜਿਹੜੀਆਂ ਗੱਲਾਂ ਜਿੰਨੀਆਂ ਇਨਕੁਆਇਰੀਆਂ ਅੱਜ ਤੱਕ ਪਈਆਂ ਨੇ, ਸ਼ਾਇਦ ਉਹਨਾਂ ਦਾ ਰਿਜ਼ਲਟ, ਕਿਉਂ ਕਰਕੇ ਹਸਪੀਟਲ ਦੇ ਜਿਹੜੇ ਵੱਡੇ ਵੱਡੇ ਓਨਰ ਨੇ ਉਹਨਾਂ ਦੇ ਦਬਾਅ ਦੇ ਵਿੱਚ ਸਾਰੇ ਜਿਹੜੇ ਰਾਜਸੀ ਲੀਡਰ ਹੁੰਦੇ ਨੇ ਤੇ ਪੈਸੇ ਦੇ ਨਾਲ ਉਸ ਚੀਜ਼ ਨੂੰ ਦੱਬ ਦਿੰਦੇ। ਇਸ ਤੋਂ ਬਾਅਦ ਅਗਰ ਕਿਸੇ ਮਰੀਜ਼ ਦੀ ਲਾਪਰਵਾਹੀ ਦੇ ਨਾਲ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਜਿਹੜਾ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਹੈ ਜਿਹੜਾ ਹਰਜਾਨੇ ਦੇ ਲਈ ਪਾ ਸਕਦੇ ਹਾਂ। ਲੇਕਿਨ ਦੋਸਤੋ, ਜਦੋਂ ਤੁਹਾਡਾ ਜਿਹੜਾ ਬੰਦਾ ਹੈ ਕਿਸੇ ਹਸਪੀਟਲ ਦੀ ਕਿਸੇ ਲਾਪਰਵਾਹੀ ਨਾਲ ਚਲਿਆ ਜਾਂਦਾ ਹੈ ਤਾਂ ਉਹ ਹਸਪੀਟਲ ਮੰਨਦਾ ਨਹੀਂ, ਉਸ ਦਾ ਜਿਹੜਾ ਕੇਸ ਪਾਉਣ ਦਾ ਹੈ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਮਿਲਦਾ। ਤੁਹਾਨੂੰ ਦੱਸਿਆ ਹੈ ਕਿ ਜਿਹੜੀ ਸ਼ਿਕਾਇਤ ਹੈ SMO ਤੋਂ ਲੈ ਕੇ ਕਿਸ ਤਰ੍ਹਾਂ ਮੈਡੀਕਲ ਕੌਂਸਲ ਤੱਕ ਕਰ ਸਕਦੇ ਹਾਂ, ਕਿਸ ਤਰ੍ਹਾਂ ਕੰਜ਼ਿਊਮਰ ਕੋਰਟ ਦੇ ਵਿੱਚ ਹਰਜਾਨੇ ਵਜੋਂ ਕੇਸ ਪਾ ਸਕਦੇ ਹਾਂ, ਕਿਸ ਤਰ੍ਹਾਂ ਜਿਹੜਾ ਕੀ ਹੈ ਅਤੇ ਇਸ ਦੇ ਨਾਲ ਸਿਵਲ ਕੋਰਟ ਦੇ ਵਿੱਚ ਸੂਟ ਫਾਰ ਡੈਮੇਜਸ ਵੀ ਪਾ ਸਕਦੇ ਹਾਂ। ਲੇਕਿਨ ਦੋਸਤੋ, ਇਹ ਸਾਰਾ ਪਾਉਣ ਦਾ ਤਾਂ ਫਾਇਦਾ ਹੈ ਜਦੋਂ ਇੱਕ ਹਸਪੀਟਲ ਨੂੰ ਲਾਪਰਵਾਹੀ ਮੰਨਿਆ ਜਾਂਦਾ ਹੈ, ਜਿਹੜੀ ਕਿ FIR ਹੈ ਉਹ ਲਾਪਰਵਾਹੀ ਦੀ ਹੁੰਦੀ ਹੈ। ਲੇਕਿਨ ਹਸਪੀਟਲ ਜਿਹੜਾ ਇਸ ਕੇਸ ਦੇ ਵਿੱਚ ਹੈ ਉਹ ਸਾਹਮਣੇ ਆਉਂਦਾ ਨਹੀਂ, ਆਪਣੇ ਪ੍ਰੈਸ਼ਰ ਥੱਲੇ ਇਸ ਗੱਲ ਨੂੰ ਦੱਬਦਾ ਹੈ। ਕੋਈ ਐਦਾਂ ਦੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਕਿ ਹਸਪੀਟਲ ਦੀ ਜਿਹੜੀ ਲਾਪਰਵਾਹੀ ਹੈ ਉਹ ਤੋਂ। ਇਸ ਤੋਂ ਬਾਅਦ ਹੁਣ ਜਿਹੜੀ ਸਭ ਤੋਂ ਅਹਿਮ ਗੱਲ ਹੈ ਕਿ ਅਗਰ ਕੋਈ ਐਦਾਂ ਦੀ ਘਟਨਾ ਜਿਹੜੀ ਤੱਤ ਨੇ ਉਹਨਾਂ ਨੂੰ ਦੇਖਦੇ ਲੱਗਦਾ ਹੈ ਕਿ ਜਿਹੜੀ ਲਾਪਰਵਾਹੀ ਹਸਪੀਟਲ ਵੱਲੋਂ ਕੀਤੀ ਗਈ ਹੈ, ਤਾਂ ਇਸ ਦੀ ਜਿਹੜੀ ਇੱਕ ਜੁਡੀਸ਼ੀਅਲ ਇਨਕੁਆਰੀ ਹੈ ਜਾਂ ਜੁਡੀਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਕਰਵਾ ਸਕਦੇ ਹਾਂ। ਉਹ ਸਭ ਤੋਂ ਪਹਿਲਾਂ SDM ਜਾਂ ਜੁਡੀਸ਼ੀਅਲ ਮੈਜਿਸਟ੍ਰੇਟ ਕਰਵਾ ਸਕਦਾ ਹੈ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਜਿਹੜੀ ਇਨਕੁਆਰੀ ਹੈ ਜਾਂ ਇਨਵੈਸਟੀਗੇਸ਼ਨ ਹੈ ਉਹ ਵੀ ਕਰਵਾ ਸਕਦੇ ਹਾਂ। ਦੋਸਤੋ, ਇਹ ਜਿਹੜਾ ਟਾਈਮ ਹੈ ਹੁਣ ਨਿਕਲਦਾ ਜਾਂਦਾ ਹੈ, ਜਿਹੜੀ ਹਸਪੀਟਲ ਹੈ ਸਾਰੇ ਸਬੂਤਾਂ ਨੂੰ ਇੱਕ ਤਰ੍ਹਾਂ ਨਾਲ ਯਾਨੀ ਕਿ ਸੋਧ ਦਵੇਗਾ, ਉਹ ਜਿਹੜੇ ਸਾਰੇ ਵਿਟਨੈਸ ਨੇ ਉਹਨਾਂ ਨੂੰ ਵੀ ਆਪਣਾ ਇੱਕ ਤਰ੍ਹਾਂ ਨਾਲ ਪ੍ਰਭਾਵਿਤ ਕਰ ਲਵੇ। ਇਸ ਲਈ ਦੋਸਤੋ, ਇਹ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਰਿਵਾਰ ਤੱਕ ਜਾ ਕੇ ਉਹ ਜਿਹੜਾ ਹੁਣ ਮੇਨ ਜਿਹੜੀ ਸ਼ਿਕਾਇਤ ਦਾ ਕਾਰਨ ਹੈ ਜੁਡੀਸ਼ੀਅਲ ਮੈਜਿਸਟ੍ਰੇਟ ਜਾਂ ਹਾਈ ਕੋਰਟ ਦਾ ਰੁਖ ਕਰਨ। ਅਗਰ ਉਹਨਾਂ ਨੂੰ ਇੱਕ ਸੰਵੇਦਨਸ਼ੀਲ ਤੱਤ ਲੱਗਦਾ ਹੈ, ਅਗਰ ਉਹ ਲੇਟ ਹੋ ਗਏ ਤਾਂ ਜਿਹੜੇ ਸਬੂਤ ਨੇ ਉਹ ਮਿਟਾ ਦਿੱਤੇ ਜਾਣਗੇ ਤੇ ਜਿਹੜੇ ਗਵਾਹ ਨੇ ਉਹ ਵੀ ਦੱਬ ਲਏ। ਇਸ ਲਈ ਜਿਹੜੀ ਫੈਮਿਲੀ ਨੂੰ ਹੈ ਹੁਣ ਜੁਡੀਸ਼ੀਅਲ ਇਨਕੁਆਰੀ ਜਾਂ ਜੁਡੀਸ਼ੀਅਲ ਇਨਵੈਸਟੀਗੇਸ਼ਨ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਜਾਂ ਹਾਈ ਕੋਰਟ ਦਾ ਰੁਖ ਹੈ ਉਹ ਕਰਨਾ ਚਾਹੀਦਾ। ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਜਿਹੜੇ ਕਿ ਅਭਿਨੇਤਾ ਨੇ, ਉਹ ਸਾਡੇ ਖਿਡਾਰੀ ਨੇ ਜਿਹੜੇ ਇਦਾਂ ਦੇ, ਉਹ ਸਾਡੇ ਦੇਸ਼ ਦੀ ਸ਼ਾਨ ਨੇ। ਦੋਸਤੋ, ਅਗਰ ਵਰਿੰਦਰ ਸਿੰਘ ਘੁੰਮਣ ਦੀ ਮੌਤ ਹਸਪੀਟਲ ਦੀ ਲਾਪਰਵਾਹੀ ਨਾਲ ਹੋਈ ਹੈ, ਤਾਂ ਇਹ ਜਿਹੜੀ ਲੜਾਈ ਹੈ ਜ਼ਰੂਰ ਪਰਿਵਾਰ ਨੂੰ ਸਾਰਿਆਂ ਦੇ ਨਾਲ ਰਲ ਮਿਲ ਕੇ ਲੜਨੀ ਚਾਹੀਦੀ ਹੈ, ਕਿਉਂ ਕਰਕੇ ਇਹ ਹੋਰ ਸਾਰੇ ਮਰੀਜ਼ ਨੇ ਜਿਹੜੇ, ਉਹਨਾਂ ਦੀ ਵੀ ਜਿਹੜੀ ਸੁਰੱਖਿਆ ਦੇ ਲਈ ਇਹ ਲੜਾਈ ਹੈ। ਦੋਸਤੋ, ਐਂਡ ਦੇ ਵਿੱਚ ਅਗਰ ਤੁਸੀਂ ਵੀ ਜਾਂ ਕੋਈ ਵੀ ਕਿਸੇ ਹਸਪੀਟਲ ਦੀ ਲਾਪਰਵਾਹੀ ਦਾ ਸ਼ਿਕਾਰ ਹੋਏ ਹੋ ਤਾਂ ਡਰੋ ਨਾ, ਉਸ ਦੀ ਜਿਹੜੇ ਕਿ ਜਿਹੜੇ ਸਬੂਤ ਨੇ ਉਹਨਾਂ ਨੂੰ ਸਾਂਭ ਕੇ ਰੱਖੋ, ਜਿਹੜੀ ਕਿ ਕੈਮਰੇ ਦੀ ਵੀਡੀਓਜ਼ ਨੇ ਉਹਨਾਂ ਨੂੰ ਇਕੱਠਾ ਕਰੋ, ਕਾਨੂੰਨੀ ਜਿਹੜੀ ਲੜਾਈ ਹੈ ਉਹ ਲੜੋ। ਇਸ ਚੀਜ਼ 'ਚ ਡਰਨ ਦੀ ਲੋੜ ਕੋਈ ਨਹੀਂ ਹੈ, ਕਿਉਂ ਕਰਕੇ ਕੁਝ ਹੱਦ ਤੱਕ ਜਿਹੜੀ ਮੁੱਢਲੀਆਂ ਜਾਂਚ ਏਜੰਸੀਆਂ ਨੇ ਉਹਨਾਂ ਤੇ ਜ਼ਰੂਰ ਪ੍ਰਭਾਵ ਪੈ ਸਕਦਾ ਹੈ, ਲੇਕਿਨ ਜਿਹੜੀ ਜੁਡੀਸ਼ੀਅਲ ਜਾਂ ਮਾਣਯੋਗ ਹਾਈ ਕੋਰਟ ਹੈ ਉਸ ਚੀਜ਼ ਤੇ ਬਿਲਕੁਲ ਪ੍ਰਭਾਵ ਨਹੀਂ ਪੈ ਸਕਦਾ।